ਜਨਤਾ ਤੰਗ ਹੋ ਰਹੀ, ਅਸੀਂ ਇਹ ਦੇ ਨਹੀਂ ਸਕਦੇ, ਅਸੀਂ ਆਪ ਦੁਖੀ ਹਾਂ ਤਾਂ।
ਪੰਜਾਬ ਸਰਕਾਰ ਹਾਏ ਹਾਏ! ਸਾਡੇ ਪਾਣੀ ਦਾ ਮਸਲਾ ਹੱਲ ਕਰੋ! ਹੱਲ ਕਰੋ, ਹੱਲ ਕਰੋ! ਪਾਣੀ ਦਾ ਮਸਲਾ ਹੱਲ ਕਰੋ! ਹੱਲ ਕਰੋ, ਹੱਲ ਕਰੋ! ਗਰੀਬ ਮਾਰੀ ਨੀਤੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਗਰੀਬ ਮਾਰੀ ਨੀਤੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਘੱਗਾ ਐਨਏਸੀ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘੱਗਾ ਐਨਏਸੀ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ!
Janta di ਅੱਜ ਘੱਗੇ ਦੇ ਕੁਝ ਲੋਕਾਂ ਦੀ ਸਮੱਸਿਆ ਹੈ ਪਾਣੀ ਨੂੰ ਲੈ ਕੇ, ਜਿੱਥੇ ਤੱਕ ਉਹਨਾਂ ਨੂੰ ਪਾਣੀ ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਜਿਸ ਕਾਰਨ ਇਹਨਾਂ ਨੂੰ ਧਰਨਾ ਇੱਥੇ ਰੋਡ ਤੇ, ਮੇਨ ਰੋਡ ਘੱਗਾ ਦੇ ਧਰਨਾ ਇਹਨਾਂ ਨੂੰ ਦੇਣਾ ਪੈ ਗਿਆ ਇੱਥੇ। ਤੁਸੀਂ ਦੇਖ ਸਕਦੇ ਹੋ, ਲੋਕ ਕਾਫੀ ਪਰੇਸ਼ਾਨ ਨੇ ਤੇ ਜਨਤਾ ਕਾਫੀ ਇੱਥੇ ਬੈਠੀ ਹੋਈ ਹੈ। ਮੇਨ ਰੋਡ ਸੜਕ ਤੇ ਹੀ ਇਹਨਾਂ ਲੋਕਾਂ ਨੇ ਧਰਨਾ ਲਗਾਇਆ ਹੋਇਆ ਕਿ ਸਾਡੇ ਤੱਕ ਜੋ ਪਾਣੀ ਦੀ ਸਮੱਸਿਆ ਹੈ ਬਹੁਤ ਜ਼ਿਆਦਾ ਹੈ, ਪਾਣੀ ਸਾਡੇ ਤੱਕ ਨਹੀਂ ਪਹੁੰਚ ਰਿਹਾ ਹੈਗਾ। ਆਪਾਂ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਪ੍ਰੋਬਲਮ ਹੈ ਆਪਣੀ ਜੋ ਤੁਹਾਨੂੰ ਧਰਨਾ ਇੱਥੇ ਲਗਾਉਣਾ ਪੈ ਗਿਆ?
ਦੇਖੋ ਜੀ, ਇਹ ਸਾਡੇ ਵਾਰਡ ਦੇ ਵਿੱਚ ਜਿਹੜਾ ਸਾਨੂੰ ਪਾਣੀ ਦੀ ਸਹੂਲਤ ਜਿਹੜੀ ਦੇਣੀ ਚਾਹੀਦੀ ਸੀ, ਉਹ ਸਾਡੇ ਡੇਰੇ ਨੂੰ ਨਹੀਂ ਮਿਲੀ ਜੀ। ਸਾਡੇ ਦੋਹੇ ਡੇਰਿਆਂ ਦੇ ਵਿੱਚ ਜੋ ਕਿ ਸਾਰੇ ਹੀ ਇੱਥੇ ਗਰੀਬ ਲੋਕ ਵਸ ਰਹੇ ਨੇ, ਮੇਨ ਸਾਨੂੰ ਹੀ ਪਾਣੀ ਦੀ ਲੋੜ ਹੈ ਤੇ ਸਾਨੂੰ ਹੀ ਨਹੀਂ ਦਿੱਤਾ ਜਾ ਰਿਹਾ। ਜੋ ਪਾਣੀ ਹੈਗਾ, ਜਿੱਥੇ ਪਾਣੀ ਦੀ ਪੂਰੀ ਵਿਵਸਥਾ ਉੱਥੇ ਪਾਣੀ ਪਹੁੰਚਾ ਦਿੱਤਾ ਹੈ ਤੇ ਜਿਹੜੇ ਸਾਡੇ ਦੋ ਡੇਰਿਆਂ ਦੇ ਵਿੱਚ ਪਾਣੀ ਦਾ ਹੱਲ ਹੈ ਜਿਹੜਾ ਉਹ ਹੋ ਨਹੀਂ ਰਿਹਾ ਜੀ, ਜਿਹਦੇ ਕਰਕੇ ਸਾਨੂੰ ਮਜਬੂਰ ਹੋ ਕੇ ਸਾਨੂੰ ਇਹ ਧਰਨਾ ਲਾਣਾ ਪੈ ਰਿਹਾ ਜੀ।
ਇਹਦੇ ਬਾਰੇ ਤੁਸੀਂ ਪਾਣੀ ਦੀ ਸਮੱਸਿਆ ਬਾਰੇ ਪ੍ਰਸ਼ਾਸਨ ਨੂੰ ਜਾਂ ਕਮੇਟੀ ਮੈਂਬਰਾਂ ਨੂੰ ਗੱਲ ਕੀਤੀ ਸੀਗੀ ਪਹਿਲਾਂ?
ਹਾਂਜੀ, ਸਾਰੀ ਗੱਲ ਕਰੀ ਸੀ। ਇਹ ਜਿਹੜਾ ਟਿਊਬਵੈੱਲ ਲੱਗਿਆ ਜੀ, ਇਹ ਅਸੀਂ ਹੀ ਮੰਗ ਕਰੀ ਸੀ ਵੀ ਸਾਡੇ ਡੇਰੇ ਦੇ ਵਿੱਚ ਟਿਊਬਵੈੱਲ ਲਾ ਕੇ ਸਾਨੂੰ ਪਾਣੀ ਦੀ ਜਿਹੜੀ ਸਮੱਸਿਆ ਉਹ ਸਾਡਾ ਹੱਲ ਕੀਤਾ ਜਾਵੇ, ਤੇ ਅਸੀਂ ਮੰਗ ਕਰੀ ਸੀ ਤੇ ਇਹ ਸਾਡੇ ਵਾਰਡ ਦੇ ਵਿੱਚ ਲਗਾ ਦਿੱਤਾ ਗਿਆ, ਪਰ ਪਾਣੀ ਨਹੀਂ ਸਾਨੂੰ ਦਿੱਤਾ ਗਿਆ ਹੁਣ ਤੱਕ ਹੀ।
ਇਹ ਜੋ ਟਿਊਬਵੈੱਲ ਹੈ, ਇਹ ਕਿਹਦੇ ਵੱਲੋਂ ਲਗਵਾਇਆ ਗਿਆ ਸੀ ਇੱਥੇ?
ਇਹ ਜੀ ਦੇਖੋ, ਜਿਹੜਾ ਲਵਾਇਆ ਗਿਆ ਜੀ, ਇਹ ਸਾਡੇ ਨਗਰ ਪੰਚਾਇਤ ਦੇ ਵੱਲੋਂ ਜਿਹੜਾ ਲੱਗਿਆ ਹੋਇਆ। ਅਸੀਂ ਜਿਹੜੀ ਕਈ ਵਾਰੀ ਅਸੀਂ ਅਰਜ਼ੀਆਂ ਲਿਖ ਕੇ ਦਿੱਤੀਆਂ ਹੋਈਆਂ ਨੇ, ਅਸੀਂ ਮੰਗ ਕੀਤੀ ਸੀ ਤੇ ਸਾਨੂੰ ਟਿਊਬਵੈੱਲ ਤਾਂ ਆ ਗਿਆ, ਪਰ ਇਹਦੀ ਜਿਹੜੀ ਪਾਣੀ ਦੀ ਵਰਤੋਂ ਹੈ ਉਹ ਸਾਨੂੰ ਨਹੀਂ ਕਰਨ ਦੇ ਰਹੇ। ਹੋਰ ਲੋਕਾਂ ਨੂੰ ਜਿਹੜੇ ਹੈਗੇ ਨੇ, ਜਿੱਥੇ ਪਾਣੀ ਦੇ ਹੈਗਾ, ਸਾਰਾ ਕੁਝ ਹੈਗਾ, ਉੱਥੇ ਪਾਣੀ ਮਿਲ ਗਿਆ, ਸਾਨੂੰ ਨਹੀਂ ਇਸ ਚੀਜ਼ ਦਾ ਮਿਲਿਆ ਪਾਣੀ।
ਕੀ ਤੁਹਾਨੂੰ ਲੱਗਦਾ ਹੈ ਵੀ ਜਦ ਤੱਕ ਤੁਹਾਡਾ ਇਹ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਤੁਸੀਂ ਧਰਨਾ ਐਵੇਂ ਲਗਾ ਕੇ ਰੱਖੋਗੇ?
ਹਾਂਜੀ, ਬਿਲਕੁਲ ਜੀ, ਅਸੀਂ ਇੱਥੇ ਬੈਠੇ ਰਵਾਂਗੇ, ਚਾਹੇ ਸਾਨੂੰ 2 ਦਿਨ ਲੱਗਣ, 4 ਦਿਨ, ਅਸੀਂ ਇੱਥੋਂ ਉੱਠਦੇ ਨਹੀਂ ਜਿੱਥੋਂ ਤੱਕ ਸਾਡਾ ਪਾਣੀ ਦਾ ਹੱਲ ਨਹੀਂ ਹੁੰਦਾ ਜੀ।
ਸੋਸ਼ਲ ਵਰਕਰ ਵੀ ਹਾਂ, ਕਾਂਗਰਸ ਪਾਰਟੀ ਨਾਲ ਵੀ ਜੁੜੇ ਹਾਂ, ਪਰ ਗੱਲ ਇਹ ਹੈ, ਸਾਡੇ ਨਾਲ ਇੱਥੋਂ ਦੇ ਵਿਧਾਇਕ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਜਿਸ ਦਿਨ ਇੱਥੇ ਸਮਰਸੀਬਲ ਲਾਉਣ ਲੱਗੇ ਨੇ ਵੱਡਾ, ਵੀ ਅਸੀਂ ਤੁਹਾਡੇ ਜਿਹੜਾ ਪਾਣੀ ਦਾ ਮਸਲਾ ਹੈ ਬਿਲਕੁਲ ਅਸੀਂ ਹੱਲ ਕਰਾਂਗੇ।
ਅੱਜ ਇੰਨੇ ਸਾਲ ਹੋ ਗਏ, ਪਹਿਲਾਂ ਵੀ ਸਾਨੂੰ ਪਿਛਲੀਆਂ ਸਰਕਾਰਾਂ ਨੇ ਪਾਣੀ ਨਹੀਂ ਦਿੱਤਾ। ਅਸੀਂ ਫਿਰ ਸਾਨੂੰ ਵਿਸ਼ਵਾਸ ਦਿਵਾ ਕੇ ਇੱਥੋਂ ਦੀ ਸਰਕਾਰ ਨੇ, ਮੌਜੂਦਾ ਐਨਏਸੀ ਦੇ ਜਿਹੜੇ ਸਾਡੇ ਇੱਥੋਂ ਦੇ ਐਨਏਸੀ ਦੇ ਈਓ ਸਾਹਿਬ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਗਰਾਂ ਨੂੰ ਅਸੀਂ ਪਾਣੀ ਦੇਵਾਂਗੇ। ਪਰ ਲੇਕਿਨ ਜਦੋਂ ਅੱਜ ਕਨੈਕਸ਼ਨ ਦਿੱਤੇ ਗਏ ਔਰ ਰਾਤ ਅਸੀਂ ਦੇਖਿਆ ਤਾਂ ਉਹ ਕਨੈਕਸ਼ਨਾਂ ਦੇ ਵਿੱਚ ਸਾਰਾ ਪਾਣੀ ਪਿੰਡ ਵੱਲ ਨੂੰ ਦੇਤਾ, ਜਦ ਕਿ ਲੋੜ ਹੈ ਗਰੀਬ ਜਨਤਾ ਨੂੰ। ਗਰੀਬ ਜਨਤਾ ਦੇ ਵਿਹੜੇ ਨੂੰ ਕਿਸੇ ਨੂੰ ਅਜੇ ਤੱਕ ਪਾਣੀ ਦੀ ਇੱਕ ਬੂੰਦ ਨਹੀਂ ਦਿੱਤੀ, ਕੋਈ ਪਾਈਪਲਾਈਨ ਦੀ ਸਪਲਾਈ ਨਹੀਂ ਦਿੱਤੀ, ਕੋਈ ਟੀ ਪੁਆਇੰਟ ਨਹੀਂ ਦਿੱਤਾ।
ਨਹੀਂ, ਆਹ ਜਿਹੜਾ ਬੋਰ ਹੋਇਆ, ਇਹ ਬੋਰ ਦਾ ਪਾਣੀ ਕਿੱਧਰ ਜਾ ਰਿਹਾ?
ਇਹ ਬੋਰ ਦਾ ਪਾਣੀ ਪਿੰਡ ਵੱਲ ਜਾ ਰਿਹਾ, ਪਿੰਡ ਵੀ ਨਹੀਂ ਜਾ ਰਿਹਾ। ਜਿਹੜੀਆਂ ਨਜਾਇਜ਼ ਕਲੋਨੀਆਂ ਕੱਢੀਆਂ ਹੋਈਆਂ ਨੇ, ਉੱਧਰ ਪਾਣੀ ਜਾ ਰਿਹਾ।
ਜਿਹੜੀ ਆ ਪਾਈਪਲਾਈਨ ਪੈ ਰਹੀ ਹੈ, ਇਹ ਬੋਰ ਨੂੰ ਕਨੈਕਟ ਹੋ ਕੇ ਜਿਹੜੀ ਆ ਪਿੰਡ ਵੱਲ ਜਾ ਰਹੀ ਹੈ, ਇੱਧਰ ਨਹੀਂ ਆ ਰਹੀ?
ਇਹ ਬੂਟਾ ਸਿੰਘ ਵਾਲੇ ਨੂੰ ਜਾ ਰਹੀ ਹੈ ਔਰ ਉੱਧਰ ਜਦ ਕਿ ਲੋੜ ਹੈ ਪਾਣੀ ਦੀ ਇੱਧਰ ਬਾਜੀਗਰ ਬਰਾਦਰੀ ਨੂੰ, ਐਸਸੀ ਭਾਈਚਾਰੇ ਦੇ ਸਾਡੇ ਰਮਦਾਸੀਏ ਭਾਈਚਾਰਾ ਬੈਠਾ ਹੈ, ਬਾਲਮੀਕੀ ਬੈਠੇ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜੇ ਕਹਿੰਦੇ ਵੀ ਐਸਸੀ ਭਾਈਚਾਰਾ ਬੈਠਾ ਹੈ, ਉਹਨਾਂ ਨੂੰ ਬਿਲਕੁਲ ਪਾਣੀ ਦੀ ਇੱਕ ਬੂੰਦ ਵੀ ਨਹੀਂ ਦਿੱਤੀ ਜਾ ਰਹੀ।
ਤੁਸੀਂ ਈਓ ਮੈਡਮ ਨਾਲ ਗੱਲ ਕੀਤੀ ਸੀ ਕਿ ਜੋ ਕਮੇਟੀ ਅਫਸਰ ਨੇ ਆਪਣੇ?
ਅਸੀਂ ਗੱਲ ਕਰਨੀ ਚਾਹੀਏ, ਮੇਰਾ ਉਹਨਾਂ ਨੇ ਬਿਲਕੁਲ ਫੋਨ ਨਹੀਂ ਚੱਕਿਆ ਜੀ।
ਅੱਛਾ।
ਜੀ।
ਤੇ ਤੁਸੀਂ ਫਿਰ ਹੁਣ ਕੀ ਮੰਗ ਕਰਦੇ ਜਾਂ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੁਝ ਕਹਿਣਾ?
ਅਸੀਂ ਪੰਜਾਬ ਸਰਕਾਰ ਨੂੰ ਇਹੀ ਗੱਲ ਕਹਿੰਦੇ ਆ ਵੀ ਇਹ ਕਨੈਕਸ਼ਨ ਦੇਣ ਨੂੰ ਪਿੰਡ ਤੋਂ ਪਹਿਲਾਂ ਸਾਡੇ ਇੱਧਰ ਕਨੈਕਸ਼ਨ ਦਿੱਤੇ ਜਾਣ, ਇੱਧਰ ਪਾਈਪਲਾਈਨ ਦੱਬੀਆਂ ਜਾਣ, ਉਸ ਤੋਂ ਬਾਅਦ ਇਹ ਕਨੈਕਸ਼ਨ ਦਿੱਤਾ ਜਾਵੇ ਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਵੀ ਇਹ ਜਾਣਬੁੱਝ ਕੇ ਕੰਮ ਕੀਤਾ ਗਿਆ ਹੈ?
ਹੈ ਜੀ?
ਵੀ ਜਾਣਬੁੱਝ ਕੇ ਕੰਮ ਕੀਤਾ ਗਿਆ ਹੈ?
ਹਾਂਜੀ ਬਿਲਕੁਲ, ਸਾਨੂੰ ਧੋਖੇ ਦੇ ਵਿੱਚ ਰੱਖ ਕੇ, ਧੋਖੇ ਦੇ ਵਿੱਚ ਰੱਖ ਕੇ ਸਾਡੇ ਨਾਲ, ਸਾਨੂੰ ਮਿੱਠੀਆਂ ਗੱਲਾਂ ਦੇ ਵਿੱਚ ਲਿਆ ਕੇ ਸਾਡੇ ਨਾਲ ਧੱਕਾ ਕਰਕੇ ਪਾਣੀ ਉਧਰ ਲੈ ਗਏ, ਜਦ ਕਿ ਸਾਡੀ ਧਰਮਸ਼ਾਲਾ ਦੇਖੋ, ਜਿਹੜੀ ਜੰਜ ਘਰ ਬਣਾਈ ਹੋਈ ਸੀ, ਉਹਨੂੰ ਵੀ ਤੋੜ ਫੋੜ ਕਰਤਾ।
ਤੁਸੀਂ ਕੋਈ ਪਹਿਲਾਂ ਇਹਨਾਂ ਉਹਨਾਂ ਨੂੰ ਕੋਈ
ਨਾਂ ਕੀ ਹੈ?
ਪਾਲੋ ਦੇਵੀ।
ਠੀਕ ਹੈ, ਕੀ ਸਮੱਸਿਆ ਹੈ ਆਪਣੀ ਪਾਣੀ ਨੂੰ ਲੈ ਕੇ?
ਪਾਣੀ ਜਦ ਤੱਕ ਸਾਡੇ ਇਹ ਲੱਗੇ ਬੋਰ ਲੱਗਿਆਗਾ, ਉਤਰੇ ਦਾ ਅਸੀਂ ਦੋਏ ਡੇਰਿਆਂ ਨੂੰ ਪਾਣੀ ਦੇਵਾਂਗੇ। ਹੁਣ ਦੋਏ ਡੇਰਿਆਂ ਨੂੰ ਪਾਣੀ ਨਹੀਂ ਦਿੰਦੇ, ਲੋਕਾਂ ਨੂੰ ਪਾਣੀ ਦੇਣ ਲੱਗ ਰਹੇ ਨੇ।
ਅੱਛਾ।
ਸਾਨੂੰ ਚਾਹੇ ਤੇ ਬੰਦ ਕਰ ਲੈਣ, ਚਾਹੇ ਸਾਨੂੰ ਪਾਣੀ ਦੇ ਦੇਣ। ਸਾਡਾ ਇਹ ਮਸਲਾ ਹੈ।
ਅਸੀਂ ਬੰਦ ਕਰਾਂਗੇ ਜੀ ਬੋਰ।
ਨਹੀਂ ਤੇ ਅਸੀਂ ਬੋਰ ਬੰਦ ਕਰਾਵਾਂਗੇ।
ਅਸੀਂ ਕਨੈਕਸ਼ਨ ਨਹੀਂ ਦਿੰਦੇ।
ਸਾਰੇ ਨਹੀਂ ਚੱਲਣ ਦਿੰਦੇ।
ਸਾਡੀ ਵਾਰਡ 'ਚ ਬੋਰ ਲਾਇਆ ਜਾ ਰਿਹਾ, ਸਾਨੂੰ ਹੀ ਪਾਣੀ ਨਹੀਂ ਦੇ ਰਹੇ। ਅਸੀਂ ਲਿਆਉਣ ਵਾਲੇ ਆ ਪਾਣੀ, ਅਸੀਂ ਮੰਗ ਕਰੀਏ ਬੋਰ ਦੀ, ਸਾਨੂੰ ਨਹੀਂ ਪਾਣੀ ਦਿੱਤਾ ਜਾ ਰਿਹਾ।
ਪੈਲਸ ਖਰਾਬ ਕਰ ਰੱਖੀ ਹੈ।
ਅਸੀਂ ਕਰੀਏ ਵੀ ਕੀ? ਅਸੀਂ ਮਜਬੂਰ ਹੋ ਕੇ ਅਸੀਂ ਜਾਮ ਹੀ ਕਰਾਂਗੇ, ਹੋਰ ਕੀ ਕਰਾਂਗੇ?
ਇਹ ਕਿੰਨੇ ਦਿਨ ਹੋ ਗਏ ਵੀ ਜੋ ਪਾਣੀ ਨਹੀਂ ਤੁਹਾਡੇ ਤੱਕ ਪਹੁੰਚ ਰਿਹਾ ਹੈਗਾ? ਕਿੰਨੇ ਦਿਨ ਹੋ ਗਏ?
ਪਾਣੀ ਜਿੱਦਾਂ ਦਾ ਸਾਡੇ ਜਿਹੜੀ ਪਾਈਪਲਾਈਨ ਪੁਰਾਣੀ ਸੀ, ਉਹ ਵੀ ਕੱਟ ਦਿੱਤੀ ਗਈ ਹੈ।
ਅੱਛਾ।
ਹਾਂਜੀ, ਪਾਣੀ ਨਹੀਂ ਦੇ ਰਹੇ। ਕਹਿੰਦੇ ਤੁਸੀਂ, ਸਾਨੂੰ ਕਹਿੰਦੇ ਨੇ ਤੁਸੀਂ ਮਾਰਕੀਟ ਕਮੇਟੀ ਦੇ ਵਿੱਚ ਹੀ ਨਹੀਂ ਹੈਗੇ। ਅੱਛਾ। ਜਦੋਂ ਵੋਟਾਂ ਪੈਂਦੀਆਂ ਨੇ ਸਾਡੇ ਤੇ ਖੜਾਉਂਦੇ ਨੇ, ਉਦੋਂ ਲੈ ਜਾਂਦੇ ਨੇ।
ਜਦੋਂ ਮਾਂ ਚਲਾਉਂਦੇ ਨੇ
ਇਹ ਪੁੱਛਿਆ ਕਿ ਜਦੋਂ ਵੋਟਾਂ ਲੈਣ ਆਉਂਦੇ ਹੋ, ਤੁਸੀਂ ਲਕੀਰ ਦੇ ਅੰਦਰ ਹੁੰਦੇ ਆ? ਜਦੋਂ ਵੋਟਾਂ ਲੈਣ ਆਉਂਦੇ ਨੇ, ਉਦੋਂ ਕੀ?
ਉਦੋਂ ਸਾਨੂੰ ਕਹਿੰਦੇ ਕਮੇਟੀ ਦੇ ਸਾਡੇ ਨਾਲ ਹੋ।
ਉਦੋਂ ਕਹਿੰਦੇ ਕਮੇਟੀ 'ਚ ਹੋ,
ਜਦੋਂ ਅਸੀਂ ਵੋਟਾਂ ਪਾ ਦਿੰਦੇ ਆ, ਐਮਸੀ ਦੇ ਦਿੰਦੇ ਆ ਇਹਨਾਂ ਨੂੰ, ਫਿਰ ਸਾਨੂੰ ਕਹਿੰਦੇ ਨੇ ਤੁਸੀਂ ਮਾਰਕੀਟ ਕਮੇਟੀ ਤੋਂ ਬਾਹਰ ਹੋ।
ਕਮੇਟੀ
ਜੇ ਤੁਸੀਂ ਸਾਨੂੰ ਬਾਜੀਗਰਾਂ ਨੂੰ, ਸਾਰੀ ਕੌਮ ਜਿਹੜੀ ਸਾਡੀ ਹੈ ਇੱਥੇ, ਬਰੀਕ ਗਰੀਬ ਜਨਤਾ ਹੈ, ਵੋਟਾਂ ਭੁਲਾ ਭੁਲਾ ਕੇ ਸਾਡੇ ਤੋਂ ਲੈ ਜਾਂਦੇ ਨੇ। ਉਸ ਤੋਂ ਬਾਅਦ ਸਾਨੂੰ ਕੁਛ ਹੱਕ ਨਹੀਂ ਦਿੰਦੇ ਸਾਨੂੰ।
ਉਹ ਤੁਹਾਡਾ ਹੀ ਚੁਣਿਆ ਹੋਇਆ, ਆਪਣੇ ਬਾਜੀਗਰ ਬਰਾਦਰੀ ਦਾ ਹੀ ਚੁਣਿਆ ਹੋਇਆ ਨੁਮਾਇੰਦਾ ਹੈ।
ਹਾਂਜੀ, ਹਾਂਜੀ।
ਉਹਨੂੰ ਕਰਦੇ ਆ ਲੋਟ।
ਸਾਡੀ ਕੋਈ ਸੁਣਵਾਈ ਨਹੀਂ ਜੀ, ਸਾਡੇ ਐਮਸੀ ਦੀ ਸੁਣਵਾਈ ਨਹੀਂ। ਸਾਨੂੰ ਐਂ ਕਹਿ ਕੇ।